ਆਪ ਸਭ ਸੰਗਤਾਂ ਵੱਡਿਆਂ ਭਾਗਾਂ ਵਾਲੇ ਹੋ ਜੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਬੈਠੇ ਹੋਏ ਹੋ। ਸਿਮਰਨ ਦਾ ਆਨੰਦ ਮਾਣਨਾ ਆਪ ਜੀਆਂ ਨੇ। ਸਿਮਰਨ ਸਾਰਿਆਂ ਰੋਗਾਂ ਦੀ ਦਵਾਈ ਹੈ ਜੀ। ਸਰਬ ਰੋਗ ਕਾ ਔਖਦ ਨਾਮ। ਨਾਮ ਜਿਹੜਾ ਵੇ ਉਹ ਸਾਰਿਆਂ ਰੋਗਾਂ ਦੀ ਦਵਾਈ ਹੈ, ਸਾਰਿਆਂ। ਤੇ ਜਿਵੇਂ ਅੱਜ ਕੱਲ੍ਹ ਅਸੀਂ ਜੀਵਨ ਬਤੀਤ ਕਰਦੇ ਪਏ ਹਾਂ ਨਾ, ਚਾਹੇ ਕੋਈ ਵੱਡੀ ਕੋਠੀ 'ਚ ਬਹਿ ਰਿਹਾ, ਚਾਹੇ ਕੋਈ ਵੱਡੀ ਕਾਰ 'ਚ ਬਹਿ ਰਿਹਾ, ਚਾਹੇ ਕੋਈ ਵੱਡੀ ਦੁਕਾਨ 'ਚ ਬੈਠਾ ਹੋਇਆ, ਚਾਹੇ ਉਹਦੇ ਕੋਲ ਮਾਇਆ ਬਹੁਤ ਜ਼ਿਆਦਾ ਹੈ, ਸੁੱਖ ਆਰਾਮ ਬਹੁਤ ਨੇ, ਵਧੀਆ ਬੈੱਡ ਤੇ ਵੀ ਬੈਠਾ ਹੋਇਆ, ਏਸੀ ਲੱਗਾ ਹੋਇਆ, ਪਰ ਜਿਹੜਾ ਚਿੰਤਾ ਵਾਲਾ ਰੋਗ ਹੈ ਨਾ, ਉਹ ਹਰ ਕਿਸੇ ਦੇ ਮਨ ਵਿੱਚ ਕੋਈ ਨਾ ਕੋਈ ਚਿੰਤਾ ਚੱਲਦੀ ਪਈ, ਕੋਈ ਨਾ ਕੋਈ। ਤੇ ਮਨ ਦੇ ਰੋਗ ਸਿਮਰਨ ਹੀ ਦੂਰ ਕਰ ਸਕਦਾ। ਜਿਸ ਸਮੇਂ ਅਸੀਂ ਇਸ ਗੁਰਦੁਆਰਾ ਸਾਹਿਬ ਤੋਂ ਬਾਹਰ ਹੁੰਦੇ ਆ ਨਾ, ਉਦੋਂ ਸਾਨੂੰ ਬੜੀਆਂ ਚਿੰਤਾ ਬੜੀਆਂ ਸਤਾਉਂਦੀਆਂ, ਆਹ ਕੰਮ ਕਰਨਾ, ਆਹ ਕਰਨਾ, ਆਹ ਫਿਕਰ ਏ, ਇਹ ਕਿਧਰੇ ਹੋ ਜਾਵੇ ਫੇਰ ਮੇਰਾ ਭਲਾ ਹੋਣਾ ਜੇ ਇਹ ਕੰਮ ਹੋ ਜਾਵੇ। ਪਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਕਰ ਜਾਂਦੇ ਹਾਂ ਨਾ, ਗੁਰੂ ਦੀ ਗੋਦ ਵਿੱਚ ਆ ਕੇ ਬੈਠ ਜਾਂਦੇ ਹਾਂ ਨਾ, ਹੁਣ ਸਾਨੂੰ ਕੋਈ ਚਿੰਤਾ ਨਹੀਂ, ਕੋਈ ਫਿਕਰ ਨਹੀਂ। ਇਸ ਟਾਈਮ ਸਾਨੂੰ ਕੋਈ ਫਿਕਰ ਨਹੀਂ ਹੈਗਾ। ਕਿਉਂ? ਕਿਉਂਕਿ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਗਏ ਹਾਂ ਤੇ ਗੁਰੂ ਦੀ ਕਿਰਪਾ ਵਰਤ ਜਾਂਦੀ ਹੈ। ਸਾਹਿਬ ਦੀਆਂ ਜਦੋਂ ਅਸੀਂ ਵਡਿਆਈਆਂ ਸੁਣਦੇ ਹਾਂ, ਸਾਹਿਬ ਨੂੰ ਯਾਦ ਕਰਦੇ ਹਾਂ, ਨਾਮ ਜਪਦੇ ਹਾਂ ਨਾ ਜਦੋਂ, ਫਿਰ ਸਾਹਿਬ ਇੱਕ ਦਿਨ ਸਾਹਿਬੀ ਦੇ ਦਿੰਦੇ ਨੇ ਸਾਨੂੰ। ਅਸੀਂ ਫੜਨੇ ਨੇ ਗੁਰੂ ਦੇ ਚਰਨ, ਚਰਨ ਫੜ ਕੇ ਕਹਿਣਾ, ਗੁਰੂ ਸਾਹਿਬ ਜੀ ਚੰਗੇ ਆ ਚਾਹੇ ਮੰਦੇ ਆ, ਤੁਹਾਡੇ ਬੰਦੇ ਆ, ਕਿਧਰੇ ਨਹੀਂ ਜਾਣਾ ਹੋਰ, ਅਸੀਂ ਇੱਥੇ ਹੀ ਰਹਿਣਾ। ਤੇ ਕਦੇ ਵੀ ਜੇ ਆਪਣੇ ਪਿਤਾ ਨੂੰ ਅਸੀਂ ਕਹਿ ਦਈਏ ਨਾ, ਪਿਤਾ ਜੀ ਚੰਗੇ ਮਾੜੇ ਜਿਵੇਂ ਦੇ ਵੀ ਤੁਹਾਡੇ ਬੱਚੇ ਆ, ਤੇ ਪਿਤਾ ਕਦੇ ਗੁੱਸੇ ਵਿੱਚ ਆ ਕੇ ਪਰਾਂ ਨਹੀਂ ਕਰਦਾ ਸਾਨੂੰ। ਪਿਤਾ ਵੀ ਕਹਿੰਦਾ, ਪੁੱਤਰਾ ਜੇ ਤੂੰ ਮੇਰਾ ਸਤਿਕਾਰ ਕਰਦਾ ਤੇ ਮੈਂ ਵੀ ਤੇਰਾ ਹੋ ਗਿਆ। ਇਸੇ ਤਰ੍ਹਾਂ ਗੁਰੂ ਪਿਤਾ ਵੇ ਸਾਡੇ, ਜਦੋਂ ਅਸੀਂ ਇਹਨਾਂ ਦੇ ਚਰਨ ਘੁੱਟ ਕੇ ਫੜ ਲਾਂਗੇ, ਗੁਰੂ ਸਾਹਿਬ ਜੀ ਨੂੰ ਕਵਾਂਗੇ, ਗੁਰੂ ਸਾਹਿਬ ਜੀ ਅਸੀਂ ਹੋਰ ਕਿਧਰੇ ਨਹੀਂ ਜਾਣਾ, ਜਿਵੇਂ ਦੇ ਵੀ ਆ ਤੁਹਾਡੇ ਚਰਨਾਂ ਵਿੱਚ ਆ ਗਏ ਆ, ਝੋਲੀਆਂ ਭਰ ਦਿਓ ਸਾਡੀਆਂ। ਤੇ ਜੂੰ ਜਨਮ ਲਿਆ ਅਸੀਂ ਝੋਲੀਆਂ ਭਰਦੇ ਵੀ ਆਏ ਨੇ, ਉਹ ਅਸੀਂ ਸ਼ੁਕਰ ਨਾ ਕਰੀਏ ਉਹ ਸਾਡੀ ਆਪਣੀ ਗਲਤੀ ਹੈ, ਪਰ ਗੁਰੂ ਸਾਹਿਬ ਨੇ ਕੋਈ ਕਮੀ ਨਹੀਂ ਰਹਿਣ ਦਿੱਤੀ ਸਾਨੂੰ।
ਕਿਸੇ ਨੂੰ ਭਾਵੇਂ ਸਾਡਾ ਨਾਂ ਪਤਾ ਹੋਵੇ, ਪਰ ਆਪੋ ਆਪਣਾ ਤੇ ਹਰ ਕਿਸੇ ਨੂੰ ਪਤਾ ਹੀ ਹੁੰਦਾ ਹੈ ਨਾ। ਜਿਉਂ ਜਨਮ ਲਿਆ ਸੀ, ਪਹਿਲਾਂ ਸਾਡਾ ਜੀਵਨ ਹੋਰ ਸੀ, ਫਿਰ ਹੋਰ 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 ਕਰਦੇ ਹੁਣ ਦੇਖੋ ਗੱਡੀਆਂ, ਕਾਰਾਂ, ਕੋਠੀਆਂ, ਏਸੀ, ਵਧੀਆ ਵਧੀਆ ਘਰ ਬਣ ਗਏ ਸਾਡੇ। ਜੇ ਅੱਜ ਵੀ ਅਸੀਂ ਕਹੀਏ ਗੁਰੂ ਨੇ ਸਾਨੂੰ ਕੀ ਦਿੱਤਾ, ਤੇ ਫਿਰ ਤੇ ਸਾਡੀ ਆਪਣੀ ਗਲਤੀ ਹੈ ਨਾ। ਗੁਰੂ ਸਾਹਿਬ ਨੇ ਕੋਈ ਕਮੀ ਨਹੀਂ ਛੱਡੀ। ਆਪਾਂ ਕਰਨਾ ਸਿਮਰਨ ਤੇ ਭਾਵਨਾ ਬਣਾਣੀ। ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਦੇ ਵਿੱਚ ਬੈਠੇ ਆ, ਗੁਰੂ ਦੇ ਚਰਨਾਂ ਵਿੱਚ ਬੈਠੇ ਆ, ਗੁਰੂ ਦੇ ਚਰਨ ਪਕੜਨੇ ਨੇ ਘੁੱਟ ਕੇ। ਕਿ।